ਹਾਲਾਂਕਿ ਫਿਲਹਾਲ ਲੋਕ ਸਭਾ ਚੋਣਾਂ ਦੀ ਤਾਰੀਖ ਨਿਸ਼ਚਿਤ ਨਹੀਂ ਹੋਈ ਪਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਨੇ ਸੁਰੱਖਿਆ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਹਨ ਇਸੇ कड़ी ਵਿੱਚ ਅੱਜ ਐਸਐਸਪੀ ਵਿਆਮਹਰਿਸ਼ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜਾ ਚੌਂ ਤੋਂ ਫਲੈਗ ਮਾਰਚ ਕੱਢਿਆ ਗਿਆ ਜਿਸ ਵਿੱਚ ਜ਼ਿਲ੍ਹੇ ਦੇ तमाम ਪੁਲਿਸ ਥਾਣਿਆਂ ਦੇ ਮੁਖੀਆਂ ਤੋਂ ਇਲਾਵਾ ਪੁਲਿਸ ਕਰਮਚਾਰੀਆਂ ਨੇ ਵੀ ਹਿੱਸਾ ਲਿਆ ਜਾਣਕਾਰ ਦਿੰਦਿਆਂ ਐਸਪੀ ਹੈੱਡ ਕੁਆਟਰ ਸੁਰਿੰਦਰ ਕੁਮਾਰ ਅਤੇ ਐਸਪੀ ਆਪ੍ਰੇਸ਼ਨ ਬਲਵਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਪੁਲਿਸ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਅਤੇ ਸ਼ਹਿਰ ਦੇ ਵਿੱਚ ਦਾਖਲ ਹੋਣ ਅਤੇ ਬਾਹਰ ਜਾਣ ਵਾਲੇ ਹਰ ਰਸਤੇ ਤੇ ਨਾਕਾਬੰਦੀ ਕਰਕੇ ਸਖਤੀ ਨਾਲ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਵੇਖੋ ਟੀਵੀ ਨਿਊਜ਼ ਇੰਡੀਆ 256 ਲਈ ਗਰਦਾਸਪੁਰ ਤੋਂ ਪੱਤਰਕਾਰ ਰঞ্জੀਤ ਸਿੰਘ ਨੇ ਜਗਜੀਤ ਸਿੰਘ ਦੀ ਖਾਸ ਰਿਪੋਰਟ ਤਾਂ ਤੇ ਇਹ ਫਲੈਗ ਮਾਰਕਰ ਕੀ ਮਕਸਦ ਹੈਗਾ ਕੀ ਇਹ ਫਲੈਗ ਮਾਰ ਜਿਹੜਾ ਹੈਗਾ ਜਿਹੜੀ ਆਉਣ ਵਾਲੀ ਲੋਕ ਸਭਾ ਇਲੈਕਸ਼ਨਾਂ ਦੇ ਉਹਦੇ ਮਤੇ ਦਾ ਜਿਹੜੀ ਹੈਗੀ ਆ ਥੋੜੀ ਹਸਕਤਾ ਹੀ ਕੀਤੀ ਜਾ ਰਹੀ ਹੈ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹਨਾਂ ਤੇ ਬੜਾ ਜਿਆਦਾ ਦਬਾਅ ਬਣਾਉਂਦੇ ਪ੍ਰੈਸ਼ਰ ਬਣਾਉਂਦੇ ਜਿਹੜਾ ਹੈਗਾ ਫਰੀ ਫੋਰਸ ਫੋਲੋ ਕਰਦਾ ਤਾਂ ਪੁਲਿਸ ਉਹਨਾਂ ਦਾ ਫਲੈਗ ਮਾਰ ਕੀਤਾ ਗਿਆ ਸੋ ਉਹਨਿੰਨਾ ਜਿਵੇਂ ਜਿਹੜਾ ਹੈ ਇਸ ਤਰੀ ਪ੍ਰੋਪਰਟੀ ਸਿਕਿਉਰਟੀ ਹੈ ਜਾਂ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੂੰ ਅੰਦਰ ਤੋਂ ਬਾਹਰ ਰੱਖਣ ਲਈ ਉਹਨਾਂ ਦੇ ਜੇ ਕੋਈ ਕੋਈ ਘਟਨਾ ਨਾ ਹੋਵੇ ਇਹਦਾ ਅਮਨਮਾਨ ਬਾਹਰ ਰੱਖ ਲਿਆ ਇਹ ਜਿਹੜੇ ਟ੍ਰੈਕ ਬਚ ਰਹੇ ਉਹ ਕਿੱਥੇ ਆ ਗਏ ਸਰ ਰਾਤਨੀ ਚੈਕਿੰਗ ਨੂੰ ਲੱਗੀ ਕਿ ਸਾਰੇ ਬੰਦ ਆ ਹਾਂ ਬਿਲਕੁਲ ਇਸ ਤਰ੍ਹਾਂ ਹੀ ਰਾਤ ਦੀਆਂ ਪੀਸੀਆਜ਼ ਨੇ ਗੱਡੀਆਂ ਜਿਹੜੀਆਂ ਪ੍ਰੋਪਰ ਚੱਲਦੀਆਂ ਨੇ ਰਾਤ ਦੀਆਂ ਲਾਕੇ ਵਗੈਰਾ ਜਿਹੜੇ ਹੈਗੇ ਨੇ ਸਾਡੇ ਆਊਟਰ ਲਾਕੇ ਨੇ ਜਾਂ ਸਾਡੇ ਲਾਕੇ ਪ੍ਰੋਪਰ ਲੱਗ ਰਹੇ ਨੇ ਬਾਕੀ ਪੀਸੀਆਜ਼ ਵੀ ਬਰਾ ਪੂਰੇ ਖਲਾਜ ਨੇ ਜਿਸ ਤਰ੍ਹਾਂ ਇਲੈਕਸ਼ਨ ਆ ਰਹੇ ਇਲੈਕਸ਼ਨ ਲੈ ਕੇ ਜਿਹੜੀ ਆ ਹੋਰ ਜਿਹੜੇ ਬੈਡ ਐਲੀਮੈਂਟ ਹੈਗੇ ਨੇ ਉਹ ਬਾਹਰ ਦੇਖੋ ਕਿ ਹੋਇਆ ਇਹਦੇ ਉਹਨਾਂ ਵਾਸਤੇ ਕਿਸੇ ਵੱਲ ਕੀਤਾ ਜਾ ਰਿਹਾ ਹੈ ਬਿਲਕੁਲ ਉਹਨਾਂ ਵਾਸਤੇ ਵੀ ਇਹੀ ਸਾਰਾ ਤਰਮ ਜੋ ਪਹਿਲਾਂ ਕਿਹਾ ਵੀ ਜਿਹੜੀ ਇਹ ਸਾਰੇ ਇਲੈਕਸ਼ਨ ਦੇ ਮਤੇਦਾਂ ਜਿਹੜੀ ਹੈਗੀ ਹੈ ਸਿਕਿਉਰਿਟੀ ਐ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਪੁਲਿਸ ਦਾ ਦਾ ਮੇਨ ਐਮ ਡਿਊਟੀ ਹੈ ਉਸੇ ਲੜੀ ਚ ਹੀ ਸਾਰਾ ਦਾ ਪ੍ਰੋਪਰ ਜਿਹੜਾ ਹੈਗਾ ਬਲੈਕ ਮਾਰਚ ਆ ਜਾਂ ਜਿਹੜੀ ਸਿਕਿਉਰਿਟੀ ਰਿਮਰਟ ਕੀਤੇ ਜਾ ਰਹੇ ਨੇ ਇਲੈਕਸ਼ਨ ਫੋਰਮ